ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗਾਰਲੀਕ ਬਰੈਡ। ਗਾਰਲੀਕ ਬਰੈਡ ਬਣਾਉਣ ਦੇ ਲਈ ਮੈਂ ਇੱਥੇ ਥੋੜੇ ਜਿਹੇ ਲਸਣ ਲੈ ਲਏ ਸੀ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਬਰਾਊਨ ਕਰ ਲਵਾਂਗੇ। ਥੋੜੀ ਦੇਰ ਬਾਅਦ ਆਪਾਂ ਦੇਖਾਂਗੇ ਲਸਣ ਜਿਹੜਾ ਹੈ ਆਪਣਾ ਬਰਾਊਨ ਹੋ ਗਿਆ ਹੈ। ਹੁਣ ਆਪਾਂ ਇਹਨੂੰ ਇੱਕ ਵੱਡੇ ਬਾਊਲ ਦੇ ਵਿੱਚ ਕੱਢ ਲਵਾਂਗੇ। ਲਸਣ ਨੂੰ ਆਪਾਂ ਠੰਡੇ ਹੋਣ ਤੱਕ ਚੰਗੀ ਤਰ੍ਹਾਂ ਕਰਸ਼ ਕਰਨਾ ਹੈ। ਲਸਣ ਨੂੰ ਆਪਾਂ ਇਦਾਂ ਦਬਾ ਦਬਾ ਕੇ ਕਰਸ਼ ਕਰ ਲਵਾਂਗੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਬਟਰ। ਬਟਰ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖਣੀ ਹੈ। ਇਹਦੇ ਵਿੱਚ ਮੈਂ ਪਾਇਆ ਹੈ ਔਰੀਗੈਨੋ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਮਿੰਟ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਚਿੱਲੀ ਫਲੇਕਸ। ਚਿੱਲੀ ਫਲੇਕਸ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਤੁਸੀਂ ਕਿੰਨਾ ਕੁ ਇਹਨੂੰ ਤਿੱਖਾ ਕਰਨਾ ਹੈ ਤੇ ਕਿੰਨਾ ਕੁ ਨਹੀਂ। ਮੇਰਾ ਤਾਂ ਸੀਰਤ ਲਈ ਬਣਾਉਣ ਦਾ ਮਨ ਹੈ, ਇਸ ਕਰਕੇ ਮੈਂ ਘੱਟ ਹੀ ਰੱਖੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤੋਂ ਬਾਅਦ ਆਪਾਂ ਥੋੜਾ ਜਿਹਾ ਇਹਦੇ ਵਿੱਚ ਐਡ ਕਰਾਂਗੇ ਧਨੀਆ। ਧਨੀਆ ਇਹਦੇ ਵਿੱਚ ਵਧੀਆ ਫਲੇਵਰ ਦਿੰਦਾ ਹੈ। ਹੁਣ ਆਪਾਂ ਬ੍ਰੈਡ ਦੇ ਉੱਤੇ ਰੱਖ ਕੇ ਇਹਨੂੰ ਚੰਗੇ ਤਰੀਕੇ ਨਾਲ ਸਪਰੈਡ ਕਰ ਲਾਂਗੇ। ਇਸ ਤਰੀਕੇ ਨਾਲ ਤੁਸੀਂ ਨਾਈਫ ਦੇ ਨਾਲ ਇਹਨੂੰ ਸਪਰੈਡ ਕਰ ਸਕਦੇ ਹੋ। ਚੰਗੀ ਤਰ੍ਹਾਂ ਤੁਸੀਂ ਕੋਨਿਆਂ ਤੱਕ ਇਹਨੂੰ ਸਪਰੈਡ ਕਰਨਾ ਹੈ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਹੈ ਮੋਜ਼ਰੇਲਾ ਚੀਜ਼ ਆ, ਆਪਾਂ ਉਹ ਸਾਰਾ ਸਪਰੈਡ ਕਰ ਦਾਂਗੇ। ਚੰਗਾ ਚੰਗੇ ਤਰੀਕੇ ਨਾਲ ਇਹਨੂੰ ਤੁਸੀਂ ਸਪਰੈਡ ਕਰਨਾ ਹੈ, ਉਹ ਤੁਹਾਡੇ ਤੇ ਡਿਪੈਂਡ ਕਰਨਾ ਹੈ ਤੁਸੀਂ ਲੋਡ ਕਰਨਾ ਹੈ ਜਾਂ ਨਹੀਂ। ਹੁਣ ਇੱਥੇ ਮੈਂ ਫਰਾਇਰ ਲੈ ਲਿਆ ਸੀ ਤੇ ਬਟਰ ਲਾ ਲਿਆ ਸੀ, ਇਹਨੂੰ ਮੈਂ ਇਹਦੇ ਵਿੱਚ ਰੱਖ ਦਿੱਤਾ ਸੀ। ਮੇਰੇ ਹਸਬੰਡ ਨਾਲ ਮੇਰੇ ਹੈਲਪ ਕਰਵਾ ਰਹੇ ਆ, ਉਹ ਵੀ ਅੱਜ ਘਰੇ ਹੀ ਸੀ। ਤੇ ਇਹਨੂੰ ਮੈਂ ਫਰਾਇਰ ਦੇ ਵਿੱਚ ਰੱਖ ਕੇ ਥੋੜੀ ਟਾਈਮ ਦੇ ਲਈ ਮੈਂ ਇਹਦਾ ਟਾਈਮ ਸੈੱਟ ਕਰ ਦੇਵਾਂਗੇ। ਹਾਂਜੀ, ਤੇ ਹੁਣ ਆਪਾਂ ਥੋੜੀ ਦੇਰ ਬਾਅਦ ਇਹਨੂੰ ਕੱਢ ਕੇ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਗਾਰਲਿਕ ਬ੍ਰੈਡ ਜਿਹੜਾ ਸਾਡਾ ਕਿੰਨਾ ਵਧੀਆ ਜਿਹੜਾ ਬਣ ਕੇ ਤਿਆਰ ਹੋਇਆ ਹੈ। ਹੁਣ ਮੈਂ ਉਹਦੇ ਉੱਤੇ ਥੋੜੀ ਜਿਹੀ ਚਿੱਲੀ ਫਲੇਕਸ ਤੇ ਔਰੀਗੈਨੋ ਪਾ ਦੇਵਾਂਗੇ ਤੇ ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਵਾਂਗੀ ਕਿ ਕਿਵੇਂ ਦਾ ਇਹ ਬਣਿਆ ਹੈ। ਘਰ ਦੇ ਵਿੱਚ ਬਣਾਉਣਾ ਬਹੁਤ ਆਸਾਨ ਹੈ, ਤੁਸੀਂ ਇਸ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ 'ਚ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ ਤੇ ਆਪਣੀ ਜਿਹੜੀ ਮੋਜ਼ਰੇਲਾ ਚੀਜ਼ ਹੈ ਉਹ ਵੀ ਕਿੰਨੀ ਸੋਹਣੀ ਵਧੀਆ ਹੈ ਆਪਣੀ ਮੈਲਟ ਹੋਈ ਹੈ। ਹਰ ਇੱਕ ਜਿਹੜਾ ਫਲੇਵਰ ਦਾ ਟੇਸਟ ਤੁਹਾਨੂੰ ਆਏਗਾ। ਸੀਰਤ ਨੂੰ ਇਹ ਬਹੁਤ ਪਸੰਦ ਆ। ਮੈਂ ਇੱਕ ਦੋ ਵਾਰ ਤਾਂ ਹਫ਼ਤੇ 'ਚ ਬਣਾਈ ਲੈਂਦੀ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਪੇਜ ਨੂੰ ਫੋਲੋ ਵੀ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।